ਜੇ ਕੋਈ ਨੁਕਸਾਨ 6-7 ਹਜ਼ਾਰ ਦਾ ਹੋ ਗਿਆ ਪਰ ਜ਼ਿੰਮੇਦਾਰ ਨੂੰ ਤੇ ਬਾਕੀ 7-8 ਮੋਟਰਾਂ ਹੋਰ ਖੁੱਲੀਆਂ ਹੀ ਉਹ ਜਕਵਾਲ ਖੁੱਲੇ ਹੋਏ ਆ ਤੇ ਸਾਡੀ ਪਹਿਲੇ ਮਹੀਨੇ ਪਹਿਲੇ ਮੋਟਰ ਵੀ ਖੁੱਲ ਗਈ ਤੇ 1 ਮਹੀਨੇ ਵਾਲੇ ਮੋਟਰ ਖੁੱਲੀ ਆ ਤੇ ਹੁਣ ਜਕਵਾਲ ਖੁੱਲ ਗਿਆ ਇਹਨਾਂ ਦੇ ਹਰ ਸਾਲ ਇਦਾਂ ਹੀ ਕਰਦੇ ਜਕਵਾਲ ਖੋਲਦੇ ਆ ਜਾਂ ਮੋਟਰਾਂ ਖੋਲ ਲੈਂਦੇ ਆ ਤੇ ਫਿਰ ਕੋਈ ਕਾਰਵਾਈ ਹੁੰਦੀ ਨਹੀਂ ਹੈਗੀ ਤੇ ਨਾ ਹੀ ਕੋਈ ਬੰਦਾ ਬਣਾਉਂਦਾ ਇੰਨੇ ਵੀ ਇਸ ਲਾਈਨ ਦੇ ਵਿੱਚ ਸਾਰੇ ਆਂਦੇ ਬਈ ਸਾਰਿਆਂ ਦੇ ਪਦਰੇ ਹੀ ਖੁੱਲੇ ਆ 7-8 ਜਾਣੇ ਹੈਗੇ ਸਾਰਿਆਂ ਦੇ ਖੁੱਲ ਗਏ ਮੋਟਰਾਂ ਦਾ ਨੁਕਸਾਨ ਤਾਂ ਤੁਸੀਂ ਵੇਖਣ ਦੇਰ ਕੁ 7-8 ਮੋਟਰਾਂ ਦਾ ਨੁਕਸਾਨ ਹੋਇਆ ਤਾਂ ਮੈਂ ਇਹੀ ਚਾਹੁੰਦਾ ਵੀ ਜਿੰਨ ਵੀ ਚੋਰੀ ਕਰਨੀ ਹੈ ਚੋਰ ਨੂੰ ਵੀ ਸਾਡੇ ਕੋਲ ਚਾਬੀ ਲਾਜੋ ਕਰੋ ਘਰੋਂ ਆਣ ਕੇ ਤੇ ਜਿਉਂ ਜਾਂਦੇ ਖੋਲੇ ਕਰੋ ਇਹਨਾਂ ਦਾ ਬਿੱਤਰ ਇਹੀ ਆ ਸਾਨੂੰ ਪ੍ਰੇਸ਼ਾਨੀ ਨਹੀਂ ਆ ਅੱਗ ਨਹੀਂ ਹੈ ਸਿਰ ਤੋਂ ਲਾ ਕੇ ਬੰਬੀ ਛੱਡਣੀ ਜਦੋਂ ਵੀ ਪਾਣੀ ਛੱਡਣਾ ਹੁੰਦਾ ਇਹੇ ਕੰਮ ਹੁੰਦਾ ਉਹ ਚੱਕ ਬਾਲੀ ਨਹੀਂ ਹੁੰਦਾ ਤੇ ਤੋੜ ਜਾਂਦੇ ਆ ਨੁਕਸਾਨ ਤੋੜ ਜਾਂਦੇ ਨੁਕਸਾਨ ਮੈਂ ਕਹਿੰਦਾ 7 7000 ਦਾ ਨੁਕਸਾਨ ਕਰਕੇ ਤੇ ਪ੍ਰੇਸ਼ਾਨੀ ਜ਼ਿਆਦਾ ਨੁ ਮੱਕੀ ਟੈਨਸ਼ਨਾਂ ਬੋਝ ਅੱਗੇ ਆਨੇ ਟੈਨਸ਼ਨ ਬੋਝ ਪਏ ਨੇ ਹੁਣ ਇਹ ਹੋਰ ਬੋਝ ਪਾਤਾ ਵੀ ਇਹ ਫੜਾਉਣਾਂ ਨੂੰ ਸਾਲ ਮੈਂ ਲਖਵਿੰਦਰ ਸਿੰਘ ਸਰਪੰਚ ਪਿੰਡ ਬੰਨਾ ਵਾਲੀ ਮੈਨੂੰ ਜ਼ਿੰਮੇਦਾਰਾਂ ਭਰਾਵਾਂ ਨੇ ਆਗੇ ਇਤਲਾਹ ਦਿੱਤੀ ਪਹਿਲੇ ਤੇ ਇੱਕ ਜ਼ਿੰਮੇਦਾਰ ਹੀ ਆਇਆ ਦਰਸ਼ਨ ਸਿੰਘ ਕਹਿੰਦਾ ਮੇਰਾ ਇੱਕ ਨਾ ਚੈੱਕ ਵਾਲ ਔਰ ਬੈਂਡ ਤੋੜ ਕੇ ਲੱਗੇ ਆ ਚੋਰ ਮੈਂ ਜਦੋਂ ਮੌਕੇ ਤੇ ਆਇਆ ਤੇ ਉਹ ਲਾਗੇ ਹੋਰ ਜ਼ਿੰਮੇਦਾਰ ਵੀ ਆਏ ਉਹਨਾਂ ਦੇਖਿਆ ਕਿ ਸਾਡੇ ਵੀ ਰੁੱਟ ਗਿਆ ਬੈਂਡ ਉਹ ਇੱਕ ਇੱਕ ਦੇਖਦੇ ਦੇਖਦੇ 6-7 ਜ਼ਿੰਮੇਦਾਰ ਆਗੇ ਜੋ ਸਤਾ ਜੀਮੇ ਦਾ ਜਾ ਕੇ ਆਪਣੇ ਇੰਜਨ ਚੱਕ ਕਿਤੇ ਕਿਸੇ ਮੋਟਰ ਚੱਕ ਕੀਤੀ ਇਹ ਸਤਾ ਅੱਠਾ ਜੀਮੇ ਦਾ ਚੱਕ ਵਾਲੀ ਵੀ ਤੋੜ ਕੇ ਲਾ ਗੇ ਔਰ ਬੈਂਡ ਵੀ ਨਾਲ ਤੋੜ ਕੇ ਲਾ ਗੇ ਹੋਏ ਆ ਔਰ ਜੀਮੇ ਕੋਈ ਦਰਖਾਸਤ ਖਾਣੇ ਹਾਂ ਦਰਖਾਸਤ ਹਰਾਂਪੁਰ ਥਾਣੇ ਦਿੱਤੀ ਹੋਈ ਹੈ ਪੁਲਿਸ ਆਈ ਕੋਈ ਮੁੱਦਾ ਨਹੀਂ ਪੁਲਿਸ ਨਹੀਂ ਪਹੁੰਚੀ ਠੀਕ ਹੈ ਨਾ ਪੁਲਿਸ ਪੁਲਿਸ ਕਹਿੰਦੇ ਆ ਕਿ ਅਸੀਂ ਟ੍ਰੇਸ ਕਰਾਂਗੇ ਤੁਸੀਂ ਕਿਸੇ ਦੇ ਕੋਈ ਸ਼ੱਕ ਦੀ ਦੱਸਦੇ ਬਿਨਾਂ ਰੱਖ ਦਿਓ ਪਰ ਜੀਮੇ ਦਾ ਭਰਾਵਾਂ ਨੂੰ ਸ਼ੱਕ ਕਿਹਦੇ ਤੇ ਹੁਣ ਸ਼ੱਕ ਤੇ ਕਿਸੇ ਤੇ ਹੋ ਹੀ ਨਹੀਂ ਸਕਦਾ ਕਿਉਂਕਿ ਇਹ ਰਾਤ ਦੇ ਟਾਈਮ ਕਰ ਗਿਆ ਵਾਰਦਤ ਇਦੇ ਨਾਲ ਨੁਕਸਾਨ ਆ ਜੀਮੇਦਾਰ ਭਰਾ ਦਾ ਕਿਉਂਕਿ ਚੋਰ ਤੇ 14-1500 ਦਾ ਵੇਚ ਦੇਣਗੇ ਪਰ ਜੀਮੇਦਾਰ ਭਰਾ ਜਦੋਂ ਲੈਣ ਜਾਣਗੇ ਨਵਾਂ ਤੇ ਇਹ 7-8000 ਦੀ ਚੀਜ਼ ਮਿਲਣੀ ਇਹਨਾਂ ਨੂੰ ਬੈਂਡੋਰ ਚੱਕਵਲ ਤੇ ਕੁਝ ਜੀਮੇਦਾਰ ਭਰਾ ਦੇ ਵਿਚਾਰੇ ਇਹ ਕਹਿ ਰਹੇ ਸੀ ਵੀ ਚੋਰਾਂ ਦੇ ਅੱਗੇ ਵੀ ਸਾਡੀ ਰਿਕਵੈਸਟ ਹੀ ਸਮਝੋ ਵੀ ਅਸੀਂ ਚਾਬੀਆਂ ਰੱਖ ਦਿਆਂ ਕਰਾਂਗੇ ਤੇ ਆਪ ਖੋਲ ਕੇ ਲੈ ਜਾਣ ਤੋੜਨ ਨਾਲੋਂ ਤੇ ਚੰਗਾ ਆ ਵੀ ਉਹ ਖੋਲ ਕੇ ਲੈ ਜਾਣ ਤਾਂ ਜੋ ਮੁੜ ਕੇ ਅਸੀਂ ਲਾ ਕੇ ਫਿੱਟ ਦੇ ਕਰ ਸਕੀਏ ਜਿਹੜੀ ਪਾਈਪ ਤੋੜ ਦਿੱਤੀ ਆ ਉਹ ਦੁਆਰਾ ਪਾਈਪ ਦਾ ਵੀ ਉਹਨਾਂ ਨੂੰ ਖਰਚਾ ਪੈ ਗਿਆ ਤੇ ਉਹ ਚੋਰਾਂ ਕੇ ਇਹ ਰਿਕਵੈਸਟ ਆ ਇਕ ਕੁਐਸਚਨ ਕਰ ਸਕਦੇ ਹਾਂ ਜ਼ਿੰਮੇਦਾਰ ਭਈ ਅਕਤੋ ਵੀ ਇਹ ਇਸ ਦਾ ਨਾ ਕੀਤਾ ਜਾਏ ਉਹਦਾ ਇੱਕ ਤਾਂ ਬੇਰੁਜ਼ਗਾਰੀ ਵੀ ਹੈਗੀ ਆ ਦੂਜਾ ਨਸ਼ਾ ਪਤਾ ਵੀ ਬਹੁਤ ਜ਼ਿਆਦਾ ਹੋ ਗਿਆ ਉਹਦੇ ਨਾਲ ਇਸ ਪਾਸੇ ਜਿਹੜਾ ਚੋਰੀਆਂ ਚਕਾਰੇ ਵਾਲੇ ਪਾਸੇ ਜ਼ੋਰ ਬਹੁਤ ਹੈ ਕਿ ਕੋਈ ਵੀ ਸ਼ੀਫ ਨਹੀਂ ਹੈਗਾ ਕਿਸੇ ਕਿਸੇ ਮੋਟਰਸਾਈਕਲ ਲਗਾਇਆ ਉਹ ਵੀ ਸੋ ਚੋਰੀ ਹੋ ਜਾਂਦਾ ਠੀਕ ਹੈ ਜੀ ਉਹ ਨਹੀਂ ਮਿਲਦਾ ਤੇ ਬਹੁਤ ਜ਼ਿਆਦਾ ਪਰੇਸ਼ਾਨ ਆ ਮੈਂ ਕਹਿੰਦਾ ਪਬਲਿਕ ਦੇ ਇੰਨੀ ਪਰੇਸ਼ਾਨ ਹੋ ਗਈ ਹੈ ਕੋਈ ਹਿਸਾਬ ਹੀ ਨਹੀਂ ਇਸ ਸਰਕਾਰ ਨੇ ਦੇ ਮੈਂ ਕਹਿੰਦਾ ਵੀ ਕਹਿੰਦੇ ਬਦਲਾਵ ਬਦਲਾਵ ਵਾਲਾ ਕੋਈ ਹਿਸਾਬ ਤਾਂ ਲੱਭਦਾ ਨਹੀਂ ਉਹਦੇ ਪਹਿਲੀ ਸਰਕਾਰਾਂ ਦੇ ਉੱਤੇ ਚਾਲਾਂ ਦੇ ਚੱਲਦੀ ਪਈ ਆ ਤੇ ਕੋਈ ਇਸ ਚੀਜ਼ ਕੋਈ ਗੱਲ ਨਹੀਂ ਮੈਨੂੰ ਮਹਿਸੂਸ ਹੋਈ ਵੀ ਸਰਕਾਰ ਦੇ ਵਿੱਚ ਕੋਈ ਬਦਲਾਅ ਹੋਇਆ ਵੀ ਇਹ ਜਿਹੜੀ ਸੋ ਪੁਲਿਸ ਜਿਹੜੀ ਹੈ ਨਾ ਹਰ ਨਾਕੇ ਦੇ ਚੌਂਕ ਦੇ ਵਿੱਚ ਹੋਣੀ ਜ਼ਰੂਰੀ ਆ ਕਿਉਂਕਿ ਕਿਸੇ ਦੇ ਮਨ ਦੇ ਵਿੱਚ ਭਿਆ ਹੋਵੇ ਵੀ ਅੱਗੇ ਨਾਕਾ ਲੱਗਿਆ ਹੋਇਆ ਅਸੀਂ ਇਥੋਂ ਡਰ ਕੇ ਲੰਘਣਾ ਜਾਂ ਕੋਈ ਕਾਗਜ਼ ਪੱਤ ਡਾਕੂਮੈਂਟ ਪੂਰੇ ਰੱਖਣੇ ਕਿਉਂਕਿ ਤਕਰੀਬਨ ਮੈਨੂੰ ਤਾਂ ਲੱਗਦਾ ਕਿ 60 70% ਜਿੰਨੇ ਵੀ ਵਹੀਕਲ ਚੱਲਦੇ ਪਿਆ ਰੋਡਾਂ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਿਸੇ ਦੇ ਡਾਕੂਮੈਂਟ ਪੂਰੇ ਹੋਣਗੇ ਤੇ ਜਿਹੜੇ ਰਾਤ ਇਹ ਚੋਰੀ ਵਿਚਾਰੀ ਵਾਲੇ ਜੇ ਮੋਟਰਸਾਈਕਲ ਮੇਰੇ ਤੋਂ ਲੱਗਦੇ ਜੇ ਤੇ ਚੋਰੀ ਕਰਕੇ ਲੱਗ ਗਿਆ ਉਹ ਵੀ ਹੋ ਸਕਦਾ ਚੋਰੀ ਦਾ ਹੀ ਹੋਵੇ ਤੂੰ ਜੇ ਅਗਰ ਫੜੇ ਗਏ ਉਹ ਛੱਡ ਕੇ ਦੌੜ ਜਾਣਾ ਤੇ ਮੁੜ ਕੇ ਉਹ ਵਿਚਾਰਾ ਜਿਹੜਾ ਮੋਟਰਸਾਈਕਲ ਦਾ ਮਾਲਕ ਹੋਏਗਾ ਉਹ ਵਿੱਚ ਥਾਣੇ ਦੇ ਚੱਕਰ ਕਰਦਾ ਰਹੇਗਾ